ਅਸੀਂ ਖੜੇ ਹਾਂ ਸਮਾਣਾ ਤੋਂ ਜਦੋਂ ਭਵਾਨੀਗੜ੍ਹ ਦੇ ਵਿੱਚ ਐਂਟਰ ਤੋਂ ਹੋਣ ਤੋਂ ਪਹਿਲਾਂ ਪੁਲ ਦੇ ਥੱਲੇ ਦੇਖ ਰਹੇ ਹੋ, ਬਹੁਤ ਹੀ ਵੱਡੇ ਵੱਡੇ ਖੱਡੇ ਹਨ ਜੋ ਕਿਸੇ ਵੱਡੇ ਹਾਦਸੇ ਨੂੰ ਸੱਦਾ ਤਾਂ ਦੇ ਹੀ ਰਹੇ ਹਨ। ਤੇ ਆਏ ਦਿਨ ਜਿਹੜੀਆਂ ਛੋਟੀਆਂ-ਮੋਟੀਆਂ ਘਟਨਾਵਾਂ ਵਾਪਰ ਰਹੀਆਂ ਹਨ, ਸਾਨੂੰ ਇੱਥੇ ਲੋਕਾਂ ਨੇ ਬੜੇ ਲੰਬੇ ਸਮੇਂ ਤੋਂ ਦੱਸਿਆ ਸੀ ਕਿ ਇਹਨਾਂ ਖੱਡਿਆਂ ਦੇ ਖਿਲਾਫ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਗੌਰ ਨਹੀਂ ਕਰ ਰਿਹਾ। ਤੇ ਅਸੀਂ ਉੱਥੇ ਹੀ ਖੜੇ ਹਾਂ ਪੁਲ ਦੇ ਥੱਲੇ ਭਵਾਨੀਗੜ੍ਹ ਦੇ ਵਿੱਚ, ਜਿੱਥੋਂ ਐਂਟਰ ਹੁੰਨੇ ਹਾਂ। ਬਹੁਤ ਹੀ ਵੱਡੇ ਵੱਡੇ ਖੱਡੇ ਨੇ, ਦੇਖ ਰਹੇ ਹੋ ਵੱਡੇ ਵੱਡੇ ਖੱਡੇ ਜਿਹੜੇ ਅੱਠ ਅੱਠ ਦਸ ਦਸ ਫੁੱਟ ਦੇ ਖੱਡੇ ਹਨ, ਤੇ ਜਿਨ੍ਹਾਂ ਦੇ ਵਿੱਚ ਰਾਤ ਸਮੇਂ ਨਾ ਹੀ ਇੱਥੇ ਕੋਈ ਲਾਈਟਾਂ ਦਾ ਪ੍ਰਬੰਧ ਹੈ, ਤੇ ਖੱਡੀਆਂ ਦੇ ਵਿੱਚ ਜਦੋਂ ਗੱਡੀਆਂ ਵੱਜਦੀਆਂ ਹਨ ਤਾਂ ਬਹੁਤ ਹੀ ਨੁਕਸਾਨ ਹੋ ਰਿਹਾ ਹੈ ਗੱਡੀਆਂ ਦਾ। ਤੇ ਜਿਸ ਵੱਲ ਨਗਰ ਕੌਂਸਲ ਜਾਂ ਕੋਈ ਵੀ ਸਰਕਾਰੀ ਅਧਿਕਾਰੀ ਬੇਸ਼ੱਕ ਇੱਥੋਂ ਲੰਘਦੇ ਤਾਂ ਸਾਰੇ ਹਨ, ਪਰ ਨਿਗਾਹ ਕਿਸੇ ਦੀ ਨਹੀਂ ਪੈ ਰਹੀ। ਕਿਸ ਗੱਲੋਂ ਨਹੀਂ ਪੈ ਰਹੀ, ਇਹ ਤਾਂ ਹੁਣ ਉਹਨਾਂ ਉਹੀ ਦੱਸ ਸਕਦੇ ਹਨ ਕਿਉਂ ਨਹੀਂ ਇਹਨਾਂ ਵੱਲ ਖੱਡਿਆਂ ਵੱਲ ਨਿਗਾਹ ਪੈ ਰਹੀ ਤੇ ਵੱਡੇ ਵੱਡੇ ਹਾਦਸੇ ਨੂੰ ਸੱਦੇ ਦੇ ਰਹੇ ਹਨ। ਅਸੀਂ ਖੜੇ ਹਾਂ ਪੁਲ ਦੇ ਥੱਲੇ ਜਿੱਥੇ ਕਿ ਵੱਡੇ ਵੱਡੇ ਖੱਡੇ ਹਾਦਸੇ ਨੂੰ ਸੱਦਾ ਦੇ ਰਹੇ ਹਨ। ਤੇ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਵੀ ਇਹਨਾਂ ਨੂੰ ਪੈਚ ਵਰਕ ਕੀਤਾ ਜਾਵੇ ਜਾਂ ਖੱਡਿਆਂ ਨੂੰ ਭਰਿਆ ਜਾਵੇ ਤਾਂ ਜੋ ਕੋਈ ਨੁਕਸਾਨ ਨਾ ਹੋ ਸਕੇ। ਇਸ ਪੁਲ ਦੇ ਥੱਲੇ ਤੁਹਾਨੂੰ ਹੋਰ ਵੀ ਖੱਡੇ ਦਿਖਾਉਂਦੇ ਹਾਂ, ਬਹੁਤ ਵੱਡੇ ਵੱਡੇ ਖੱਡੇ ਹਨ। ਇਸ ਪੁਲ ਦੇ ਥੱਲੇ ਹੀ ਬਹੁਤ ਬਹੁਤ ਵੱਡੇ ਵੱਡੇ ਖੱਡੇ ਹਨ ਜਿਹੜੇ ਕਿ ਵੀ ਹਾਦਸਿਆਂ ਨੂੰ ਸੱਦਾ ਹੀ ਦੇ ਰਹੇ ਹਨ। ਤੇ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਜਾਂ ਇੱਥੋਂ ਦੇ ਐਮਐਲਏ, ਜੋ ਵੀ ਇੱਥੇ ਮੰਤਰੀ ਸਾਹਿਬਾਨ ਹਨ, ਬਿਲਕੁਲ ਧਿਆਨ ਨਹੀਂ ਦੇ ਰਹੇ ਹਨ। ਪੁਲ ਦੇ ਥੱਲੇ ਖੜੇ ਹਾਂ ਜਿੱਥੇ ਵੱਡੇ ਵੱਡੇ ਖੱਡੇ ਅੱਠ ਅੱਠ ਦਸ ਦਸ ਫੁੱਟ ਦੇ ਖੱਡੇ ਹਨ। ਤੇ ਲੰਬੇ ਸਮੇਂ ਤੋਂ ਸਾਨੂੰ ਵੀ ਕਈ ਲੋਕਾਂ ਨੇ ਦੱਸਿਆ ਕਿ ਵੀ ਸੂਤਰਾਂ ਨੇ ਦੱਸਿਆ ਕਿ ਵੀ ਇਹਦੀ ਵੀ ਕਵਰੇਜ ਕਰੋ ਤਾਂ ਜੋ ਜਿਹੜੇ ਕਿ ਵੀ ਖੱਡੇ ਬੰਦ ਹੋ ਸਕਣ ਤੇ ਹਾਦਸੇ ਜਿਹੜੇ ਵਾਪਰਦੇ ਹਨ ਉਹ ਹਾਦਸੇ ਨਾ ਵਾਪਰ ਸਕਣ। ਤੁਸੀਂ ਦੇਖ ਰਹੇ ਹੋ ਹੁਣ ਅਸੀਂ ਪੁਲ ਦੇ ਦੂਜੇ ਪਾਸੇ ਖੜੇ ਹਾਂ, ਜਿੱਥੇ ਇੱਥੇ ਇੱਧਰਲੇ ਪਾਸੇ ਵੀ ਬਹੁਤ ਵੱਡੇ ਵੱਡੇ ਖੱਡੇ ਹਨ। ਇੱਥੋਂ ਜਦ ਕਿ ਸਰਕਾਰੀ ਅਧਿਕਾਰੀ ਬਾਬੂ ਵੱਡੇ ਹਾਈਵੇ ਰੋਡ ਦਾ ਪੁਲ ਦੇ ਥੱਲੇ ਖੜੇ ਹਨ, ਜਿੱਥੇ ਕਿ ਵੀ ਹਰ ਵੇਲੇ ਹੀ ਬਾਬੂ ਸਰਕਾਰੀ ਅਧਿਕਾਰੀ ਗੁਜ਼ਰਦੇ ਰਹਿੰਦੇ ਹਨ, ਪਰ ਕਿਸੇ ਵੀ ਅਧਿਕਾਰੀ ਨੇ ਇਹਨਾਂ ਖੱਡਿਆਂ ਨੂੰ ਭਰਵਾਉਣ ਦੀ ਕੋਈ ਵੀ ਕੋਸ਼ਿਸ਼ ਨਹੀਂ ਕੀਤੀ। ਤੇ ਇਹਦੇ ਸਾਹਮਣੇ ਹੀ ਦਫ਼ਤਰ ਹੈ ਸੜਕ ਸੁਰੱਖਿਆ ਫੋਰਸ, ਡਾਇਲ ਹੈਲਪਲਾਈਨ ਨੰਬਰ ਵੀ ਪ੍ਰਸ਼ਾਸਨ ਦੇ ਅਧਿਕਾਰੀਆਂ ਦਾ ਦਫ਼ਤਰ ਹੈ। ਉਹਦੇ ਨਾਲ ਹੀ ਤੁਸੀਂ ਖੜੇ ਹੋ ਪੁਲ ਦੇ ਦੂਜੇ ਪਾਸੇ ਥੱਲੇ, ਜਿੱਥੇ ਵੱਡੇ ਵੱਡੇ ਖੱਡੇ ਬਣੇ ਹੋਏ ਹਨ। ਇੱਥੋਂ ਅਧਿਕਾਰੀ ਤਾਂ ਸਾਰਾ ਦਿਨ ਲੰਘਦੇ ਹਨ, ਪਤਾ ਨਹੀਂ ਕਿਹੜੀ ਗੱਲੋਂ ਕੋਈ ਇੱਥੋਂ ਦੇ ਮੰਤਰੀ ਸਾਹਿਬਾਨ ਜਾਂ ਐਮਐਲਏ ਸਾਹਿਬਾਨ ਇਹਨਾਂ ਖੱਡਿਆਂ ਵੱਲ ਨਿਗਾਹ ਕਿਉਂ ਨਹੀਂ ਪੈ ਰਹੀ। ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਵੀ ਇਹਨਾਂ ਅਧਿਕਾਰੀਆਂ ਨੂੰ ਕੁਝ ਝਾੜ ਪਾਈ ਜਾਵੇ ਤਾਂ ਜੋ ਕਿ ਵੀ ਇਹਨੂੰ ਖੱਡਿਆਂ ਨੂੰ ਬੰਦ ਕਰਵਾਉਣ ਤੇ ਜਿਹੜੇ ਹਾਦਸੇ ਵਾਪਰਦੇ ਹਨ। ਤੇ ਗੱਡੀਆਂ ਦੀਆਂ ਵੀ ਬਹੁਤ ਆਵਾਜ਼ਾਂ ਆਉਂਦੀਆਂ ਹਨ, ਦੇਖ ਰਹੇ ਹੋ ਇੱਥੋਂ ਗੱਡੀਆਂ ਦਾ, ਜਿਹੜੀਆਂ ਭਾਰੀ ਗੱਡੀਆਂ ਨੇ, ਕਿਸੇ ਨਾ ਕਿਸੇ ਸਮੇਂ ਬਹੁਤ ਗੱਡੀਆਂ ਦੇ ਐਕਸਲ ਵੀ ਟੁੱਟੇ ਹਨ ਤੇ ਉਹਨਾਂ ਅਧਿਕਾਰੀਆਂ ਨੇ ਸਾਨੂੰ ਦੱਸਿਆ ਕਿ ਵੀ ਇਸ ਸੜਕ ਵਾਲੇ ਪਾਸੇ ਵੀ ਤੁਸੀਂ ਇਹਦੀ ਆਪਣੀ ਵੀਡੀਓ ਚੈਨਲ ਤੇ ਚਲਾਓ ਤਾਂ ਜੋ ਸੜਕ ਦਾ ਕੋਈ ਅਸਰ ਹੋ ਸਕੇ। ਅਸੀਂ ਖੜੇ ਹਾਂ ਪੁਲ ਦੇ ਦੋਵਾਂ ਪਾਸੇ ਕਿ ਵੀ ਜਿਹੜੇ ਖੱਡੇ ਹਨ ਉਹ ਦਿਖਾ ਰਹੇ ਹਾਂ। ਇੱਥੋਂ ਦੇ ਮੰਤਰੀ ਸਾਹਿਬਾਨ ਤੋਂ, ਐਮਐਲਏ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਵੀ ਇਹਨਾਂ ਖੱਡਿਆਂ ਵੱਲ ਵੀ ਨਿਗਾਹ ਮਾਰੀ ਜਾਵੇ ਤਾਂ ਜੋ ਜਿਹੜੇ ਵੱਡੇ ਵੱਡੇ ਖੱਡੇ ਪਏ ਹਨ, ਨਿੱਤ ਹਾਦਸਿਆਂ ਨੂੰ ਸੱਦਾ ਦੇ ਰਹੇ ਹਨ, ਡੂੰਘੇ ਡੂੰਘੇ ਖੱਡੇ, ਇਹਨਾਂ ਵੱਲ ਵੀ ਨਿਗਾਹ ਸਵੱਲੀ ਨਿਗਾਹ ਮਾਰੋ ਤਾਂ ਜੋ ਕਿ ਵੀ ਇਹਨਾਂ ਦੇ ਜਿਹੜੇ ਹਾਦਸੇ ਨਾ ਵਾਪਰ ਸਕਣ। ਭਵਾਨੀਗੜ੍ਹ ਐਂਟਰ ਹੁੰਦੇ ਸਾਰ ਹੀ ਦੇਖ ਰਹੇ ਹੋ, ਇੱਥੇ ਸੜਕ ਦਾ ਬਹੁਤ ਹੀ ਬੁਰਾ ਹਾਲ ਹੈ। ਵੱਡੇ ਵੱਡੇ ਖੱਡੇ ਜਿਹੜੇ ਦੋਵਾਂ ਪਾਸੇ ਦੇ ਦਿਖਾ ਦਿੱਤੇ ਹਨ ਮੰਤਰੀ ਸਾਹਿਬਾਨ ਨੂੰ, ਐਮਐਲਏ ਸਾਹਿਬ ਨੂੰ, ਭਵਾਨੀਗੜ੍ਹ ਦੇ ਜਿਹੜੇ ਅਧਿਕਾਰੀ ਹਨ ਉਹਨਾਂ ਦੀ ਨਿਗਾਹ ਦੇ ਵਿੱਚ ਇਹ ਜਿਹੜੇ ਖੱਡੇ ਹਨ ਨਿਗਾਹ ਪਵਾ ਦਿੱਤੀ ਗਈ ਹੈ। ਪੁਲ ਦੇ ਥੱਲੇ ਹੀ ਹਨ ਇਹ ਖੱਡੇ ਕਿ ਵੀ ਇਹਨਾਂ ਵੱਲ ਵੀ ਇੱਕ ਸਵੱਲੀ ਨਜ਼ਰ ਮਾਰੋ ਤਾਂ ਜੋ ਕਿ ਵੀ ਇਹ ਜਿਹੜੇ ਨਿੱਤ ਦੇ ਹਾਦਸੇ ਵਾਪਰ ਰਹੇ ਨੇ, ਇੱਥੋਂ ਹਾਦਸੇ ਨਾ ਵਾਪਰ ਸਕਣ, ਕਿਉਂਕਿ ਰਾਤ ਦੇ ਸਮੇਂ ਇੱਥੇ ਲਾਈਟ ਦਾ ਕੋਈ ਪ੍ਰਬੰਧ ਨਾ ਹੋਣ ਕਰਕੇ ਵੱਡੇ ਵੱਡੇ ਖੱਡਿਆਂ ਦੇ ਵਿੱਚ ਜਦੋਂ ਗੱਡੀਆਂ ਵੱਜਦੀਆਂ ਹਨ ਤਾਂ ਉਹਨਾਂ ਦਾ ਗੱਡੀਆਂ ਵਾਲਿਆਂ ਦਾ ਭਾਰੀ ਨੁਕਸਾਨ ਹੁੰਦਾ ਹੈ। ਆ ਪੁਲ ਦੇ ਥੱਲੇ ਹੀ ਤੁਹਾਨੂੰ ਦਿਖਾ ਰਹੇ ਹਾਂ, ਵੱਡੇ ਵੱਡੇ ਖੱਡੇ ਹਨ, ਇਹਨਾਂ ਨੂੰ ਬੰਦ ਕਰਵਾਇਆ ਜਾਵੇ ਤਾਂ ਜੋ ਜਿਹੜੇ ਨਿੱਤ ਦੇ ਹਾਦਸਿਆਂ ਨੂੰ ਨਾ ਵਾਪਰ ਸਕਣ ਤੇ ਕੀਮਤੀ ਗੱਡੀਆਂ ਦਾ ਨੁਕਸਾਨ ਵੀ ਨਾ ਹੋਵੇ। ਇਹਨਾਂ ਜਦੋਂ ਖੱਡਿਆਂ ਦੇ ਵਿੱਚ ਵੱਡੀਆਂ ਵੱਡੀਆਂ ਗੱਡੀਆਂ ਤੇ ਜਦੋਂ ਧਮਕ ਪੈਂਦੀ ਹੈ ਤਾਂ ਭਾਰੀ ਨੁਕਸਾਨ ਵਾਪਰਦੇ ਹਨ। ਖੜੇ ਹਾਂ ਪੁਲ ਦੇ ਥੱਲੇ, ਜਦੋਂ ਸਮਾਣਾ ਤੋਂ ਭਵਾਨੀਗੜ੍ਹ ਐਂਟਰ ਹੁੰਨੇ ਆ, ਪੁਲ ਦੇ ਥੱਲੇ ਹੀ ਇਹ ਖੱਡੇ ਹਨ, ਜਿਹੜੇ ਖੱਡੇ ਜਿਹੜੇ ਕਿ ਵੀ ਨੁਕਸਾਨ ਹੋ ਰਿਹਾ ਹੈ ਇਹਨਾਂ ਦਾ ਗੱਡੀਆਂ ਦਾ ਵੀ। ਉਹਨਾਂ ਨੇ ਸਾਨੂੰ ਦੱਸਿਆ, ਸੂਤਰਾਂ ਨੇ ਦੱਸਿਆ ਕਿ ਵੀ ਇਸ ਦੀ ਵੀਡੀਓ ਤੁਸੀਂ ਆਪਣੇ ਚੈਨਲ ਤੇ ਚਲਾਓ ਤਾਂ ਜੋ ਕਿ ਵੀ ਪ੍ਰਸ਼ਾਸਨਿਕ ਦੇ ਅਧਿਕਾਰੀਆਂ ਤੱਕ, ਨਗਰ ਕੌਂਸਲ ਦੇ ਅਧਿਕਾਰੀਆਂ ਤੱਕ, ਮੰਤਰੀ ਸਾਹਿਬਾਨਾਂ ਤੱਕ ਇਸ ਦੀ ਆਵਾਜ਼ ਪਹੁੰਚਾਓ ਤਾਂ ਜੋ ਜਿਹੜੇ ਸਾਡੇ ਕਿ ਵੀ ਗੱਡੀਆਂ ਦੇ ਨੁਕਸਾਨ ਹੋ ਰਹੇ ਹਨ, ਭਾਰੀ ਗੱਡੀਆਂ ਦੇ, ਬਹੁਤ ਗੱਡੀਆਂ ਦੇ ਐਕਸਲ ਵੀ ਟੁੱਟ ਚੁੱਕੇ ਹਨ, ਤਾਂ ਜੋ ਉਹਨਾਂ ਦੇ ਗੱਡੀਆਂ ਦੇ ਨਾ ਨੁਕਸਾਨ ਹੋ ਸਕਣ। ਜਿਹੜੇ ਨਿੱਤ ਦੇ ਉਹਨਾਂ ਦੇ ਹੈਵੀ ਗੱਡੀਆਂ ਦੇ ਨੁਕਸਾਨ ਹੁੰਦਾ ਹੈ ਜਾਂ ਤਾਂ ਗੱਡੀਆਂ ਵਾਲੀ ਦਾ ਜਿਹੜਾ ਨੁਕਸਾਨ ਹੁੰਦਾ ਹੈ, ਉਹੀ ਦੱਸ ਸਕਦੇ ਹਨ ਕਿ ਵੀ ਇਹ ਨੁਕਸਾਨ ਕਿੰਨੀ ਕੁ ਵੱਡੀ ਚੀਜ਼ ਹੈ। ਦੇਖੋ ਕਿ ਵੀ ਗੱਡੀਆਂ ਕਿਵੇਂ ਧਮਕ ਕਰਕੇ ਉਹਨਾਂ ਦੀ ਗੱਡੀਆਂ ਦੀ ਆਵਾਜ਼ ਆਉਂਦੀ ਹੈ। ਖੜੇ ਹਾਂ ਪੁਲ ਦੇ ਥੱਲੇ ਜਿੱਥੇ ਕਿ ਵੀ ਵੱਡੇ ਵੱਡੇ ਖੱਡੇ ਹਨ। ਦੇਖ ਰਹੇ ਹੋ ਗੱਡੀਆਂ ਨੂੰ ਵੀ ਬਹੁਤ ਹੌਲੀ ਹੌਲੀ ਹੋਣਾ ਪੈ ਰਿਹਾ ਹੈ, ਪਿੱਛੋਂ ਕਿਸੇ ਵੀ ਸਮੇਂ ਦੂਜੀ ਗੱਡੀ ਜੇ ਲੱਗੇ ਤਾਂ ਨੁਕਸਾਨ ਵਾਪਰ ਸਕਦਾ ਹੈ। ਇਸ ਲਈ ਸਪੈਸ਼ਲ ਇਸ ਚੌਂਕ ਦੇ ਆ ਕੇ ਕਵਰੇਜ ਕੀਤੀ ਹੈ ਕਿ ਵੀ ਪ੍ਰਸ਼ਾਸਨਿਕ ਅਧਿਕਾਰੀਆਂ ਤੱਕ ਆਵਾਜ਼ ਪਹੁੰਚੇ। SAMANA HULCHAL NEWS ਵੱਲੋਂ ਇਸ ਦਾ ਮੁੱਦਾ ਚੱਕਿਆ ਗਿਆ ਹੈ ਕਿ ਵੀ ਜਿਹੜੇ ਖੱਡੇ ਹਨ, ਨਗਰ ਕੌਂਸਲ ਨੂੰ ਚਾਹੀਦਾ ਕਿ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਬੰਦ ਕਰਵਾਇਆ ਜਾਵੇ ਤਾਂ ਜੋ ਜਿਹੜੇ ਨਿੱਤ ਦੇ ਹਾਦਸੇ ਹਨ ਉਹ ਹਾਦਸੇ ਨਾ ਵਾਪਰ ਸਕਣ। ਇੱਕ ਵਾਰ ਫਿਰ ਜਗ੍ਹਾ ਦਿਖਾ ਦਿੰਨੇ ਹਾਂ, ਪੁਲ ਦੇ ਥੱਲੇ ਦੋਵਾਂ ਪਾ ਪੁਲ ਦੇ ਥੱਲੇ ਹਨ ਇਹ ਖੱਡੇ, ਇਹਨਾਂ ਨੂੰ ਬੰਦ ਕਰਵਾਇਆ ਜਾਵੇ ਤਾਂ ਜਿਹੜੇ ਨਿੱਤ ਦੇ ਹਾਦਸੇ ਹਨ ਉਹ ਨਾ ਵਾਪਰ ਸਕਣ।
ਇਹ Samana HULCHAL NEWS ਨੂੰ ਸੂਤਰਾਂ ਨੇ ਦੱਸਿਆ ਤੇ ਅਸੀਂ ਅੱਜ ਇੱਥੇ ਕਵਰੇਜ ਕਰਕੇ ਨਗਰ ਕੌਂਸਲ ਦੇ ਅਧਿਕਾਰੀਆਂ ਤੱਕ ਆਵਾਜ਼ ਪਹੁੰਚਾਈ ਹੈ ਕਿ ਵੀ ਇਹਨਾਂ ਖੱਡਿਆਂ ਨੂੰ ਬੰਦ ਕਰਵਾਇਆ ਜਾਵੇ। ਭਵਾਨੀਗੜ੍ਹ, ਸਮਾਣੇ ਤੋਂ ਭਵਾਨੀਗੜ੍ਹ ਜਦੋਂ ਐਂਟਰ ਹੁੰਨੇ ਹਾਂ, ਪੁਲ ਦੇ ਦੋਵਾਂ ਪਾਸੇ ਵੱਡੇ ਵੱਡੇ ਖੱਡੇ ਹਨ। ਬਾਈ ਜੀ, ਤੁਹਾਡਾ ਨਾਮ?
ਚਮਕੌਰ ਸਿੰਘ ਹੈ ਜੀ।
ਚਮਕੌਰ ਜੀ, ਕਿੰਨੇ ਕੁ ਟਾਈਮ ਤੋਂ ਇਹ ਤੁਸੀਂ ਆਪਣਾ ਜਿਹੜਾ ਕਾਰੋਬਾਰ ਕਰ ਰਹੇ ਹੋ ਤੇ ਤੁਹਾਡੇ ਅੱਗੇ ਖੱਡੇ ਨੇ, ਕਿੰਨੇ ਕੁ ਟਾਈਮ ਤੋਂ ਇਹਨਾਂ ਸੜਕ ਦੀ ਹਾਲਤ ਇਹੋ ਜਿਹੀ ਹੈ?
ਇਹ ਤਾਂ ਤਕਰੀਬਨ ਘੱਟੋ ਘੱਟ ਦੋ ਸਾਲ ਹੋ ਗਏ ਜੀ।
ਦੋ ਸਾਲ ਤੋਂ ਕਿਸੇ ਵੀ ਨਿਗਾਹ ਨਹੀਂ ਪਈ ਇੱਥੇ ਇਹਨਾਂ ਨੂੰ ਬੰਦ ਕਰਾਉਣ ਦੀ?
ਪੈਂਦੀ ਹੈ ਜੀ, ਬਸ ਮਿੱਟੀ ਘੱਟਾ ਕੋਈ ਨਾ ਥੋੜਾ ਬਹੁਤਾ ਮਾਲ ਪਾ ਜਾਂਦੇ ਨੇ, ਉਹ ਬਾਅਦ ਫਿਰ ਉਹ ਨੰਗਾ ਹੋ ਜਾਂਦਾ ਜੀ, ਮਿੱਟੀ ਟਾਇਰਾਂ ਨਾਲ ਨਿਕਲ ਜਾਂਦੀ ਹੈ ਫਿਰ ਟੋਆ ਬਣ ਜਾਂਦਾ,
ਕਿ ਵੀ ਟਾਇਰਾਂ ਨਾਲ ਮਿੱਟੀ ਨਿਕਲਣ ਤੋਂ ਬਾਅਦ ਖੱਡੇ ਫਿਰ ਖਾਲੀ ਹੋ ਜਾਂਦੇ ਨੇ।
ਫਿਰ ਖਾਲੀ ਹੋ ਜਾਂਦੇ ਨੇ ਜੀ। ਇੱਥੇ ਭਲਾ ਜੀ ਕੋਈ ਪੁੱਛਦਾ ਹੀ ਨਹੀਂ ਹੈ ਜੀ। ਲੋਕ ਮੋਟਰਸਾਈਕਲਾਂ ਵਾਲੇ ਤਿਲਕ ਤਿਲਕ ਕੇ ਗਿਰਦੇ ਨੇ ਰੋਡਾਂ ਤੋਂ, ਵੱਟਿਆਂ ਤੋਂ। ਹਰ ਰੋਜ਼ ਅਸੀਂ ਪੰਜ ਚਾਰ ਬੰਦਿਆਂ ਨੂੰ ਡੇਲੀ ਚੱਕਦੇ ਹਾਂ ਜੀ ਮੋਟਰਸਾਈਕਲਾਂ ਵਾਲਿਆਂ ਨੂੰ।
ਕਿ ਵੀ ਜਿਹੜੇ ਗਿਰਦੇ ਨੇ ਉਹਨਾਂ ਨੂੰ ਤੁਸੀਂ ਆਪ ਵਿਚਾਰਿਆਂ ਨੂੰ ਚੱਕਦੇ ਹੋ?
ਹਾਂਜੀ ਹਾਂਜੀ। ਪੁਲ 'ਤੇ ਕੋਈ ਲਾਈਟ ਵਗੈਰਾ ਨਹੀਂ ਜਗਦੀ, ਬਿਲਕੁਲ ਹਨੇਰਾ ਰਹਿੰਦਾ ਜੀ ਰਾਤ।
ਕਿ ਵੀ ਰਾਤ ਦੇ ਟਾਈਮ ਦੇ ਵਿੱਚ ਜਿਹੜੀ ਲਾਈਟ ਨਾ ਜਗਣ ਕਰਕੇ ਰਾਤ ਨੂੰ ਕਿ ਵੀ ਖੱਡਿਆਂ ਦੇ ਵਿੱਚ ਡਿੱਗਦੀਆਂ ਨੇ ਗੱਡੀਆਂ।
ਇੱਥੇ ਕੁਛ ਵੀ ਨਹੀਂ ਦਿੰਦਾ ਜੀ, ਹੱਥ ਮਾਰਿਆ ਨਹੀਂ ਦਿਸਦਾ ਹੈ, ਇੰਨਾ ਹਨੇਰਾ ਹੁੰਦਾ ਜੀ ਰਾਤ ਨੂੰ, ਲਾਈਟ ਇੱਕ ਵੀ ਨਹੀਂ ਜਗਦੀ ਹੈ ਕਿ ਪੁਲ 'ਤੇ।
ਤੇ ਇੱਥੇ ਦੇ ਐਮਐਲਏ ਸਾਹਿਬ, ਮੰਤਰੀ ਨੇ, ਨਗਰ ਕੌਂਸਲ ਦੇ ਅਧਿਕਾਰੀ ਨੇ, ਕੋਈ ਨਹੀਂ?
ਕੋਈ ਨਹੀਂ ਆ ਰਿਹਾ ਜੀ।
ਜਦ ਕਿ ਲੰਘਦੇ ਇੱਥੋਂ ਸਾਰੇ ਹੀ ਨੇ।
ਲੰਘਦੇ ਸਾਰੇ ਨੇ ਜੀ, ਆ ਕੋਈ ਨਹੀਂ ਰਿਹਾ, ਕੋਈ ਨਹੀਂ ਪੁੱਛ ਰਿਹਾ ਜੀ।
ਤੇ ਕੀ ਮੰਗ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਇਹੀ ਮੰਗ ਚਾਹੁੰਦੇ ਹਾਂ ਜੀ ਵੀ ਇਹਦਾ ਜ- ਜਲਦੀ ਤੋਂ ਜਲਦੀ ਮਤਲਬ ਇਹਨੂੰ ਠੀਕ ਕੀਤਾ ਜਾਵੇ, ਲੋਕਾਂ ਦਾ ਭਲਾ ਕੀਤਾ ਜਾਵੇ, ਉਹ ਨਾ ਵਾਪਰ ਸਕਣ ਜੀ।
ਕਿ ਵੀ ਜਿਹੜੇ ਨਿੱਤ ਦੇ ਹਾਦਸੇ ਨੇ ਉਹ ਨਾ ਵਾਪਰ ਸਕਣ। ਤੇ ਸਾਨੂੰ ਵੀ ਸਾਡੇ ਸੂਤਰਾਂ ਨੇ ਦੱਸਿਆ ਸੀਗਾ ਕਿ ਵੀ ਤੁਸੀਂ ਆਪਣੀ ਚੈਨਲ ਤੇ ਇਹਨੂੰ ਚਲਾਓ ਤਾਂ ਜੋ ਕਿ ਵੀ ਇਹਦੀ ਤੁਹਾਡੇ ਚੈਨਲ ਤੇ ਵੀਡੀਓ ਚੱਲਣ ਦੇ ਮਾਧਿਅਮ ਰਾਹੀਂ ਕਿ ਵੀ ਅਧਿਕਾਰੀਆਂ ਦੇ ਅਧਿਕਾਰੀਆਂ ਤੱਕ ਇਹ ਆਵਾਜ਼ ਪਹੁੰਚੇ ਤੇ ਜਿਹੜੇ ਖੱਡੇ ਨੇ ਬੰਦ ਹੋਣ ਤੇ ਜਿਹੜੇ ਗੱਡੀਆਂ ਦੇ ਐਕਸਲ ਵਗੈਰਾ ਟੁੱਟਦੇ ਨੇ ਉਹ ਵੀ ਨਾ ਟੁੱਟ ਸਕਣ। ਤੇ ਹੁਣ ਦੇਖਣਾ ਹੋਵੇਗਾ ਕਿ ਵੀ ਪ੍ਰਸ਼ਾਸਨ ਇਸ ਵੱਲ ਕਿੰਨਾ ਕੁ ਮੁੱਦਾ ਚੱਕਦਾ। ਇੱਥੇ ਭਰਾ ਨੇ ਦੱਸਿਆ ਕਿ ਵੀ ਦੋ ਢਾਈ ਸਾਲ ਦਾ ਸਮਾਂ ਹੋ ਚੁੱਕਿਆ ਹੈ, ਪਰ ਕਿਸੇ ਨੇ ਵੀ ਇੱਥੇ ਇਹਨੂੰ ਬੰਦ ਕਰਾਉਣ ਦੀ ਹਿੰਮਤ ਨਹੀਂ ਕੀਤੀ। ਤੇ ਹੁਣ ਦੇਖਦੇ ਹਾਂ ਕਦੋਂ ਇਹ ਸਾਡੇ ਚੈਨਲ ਤੇ ਚਲਾਈ ਹੋਈ ਵੀਡੀਓ, ਪ੍ਰਮਾਤਮਾ ਦੀ ਮਿਹਰ ਕਰੇ ਜਲਦੀ ਖੱਡੇ ਬੰਦ ਹੋਣ ਤੇ ਭਰਾਵਾਂ ਦਾ ਨੁਕਸਾਨ ਵੀ ਨਾ ਹੋਵੇ, ਜਿਹੜਾ ਕਿ ਰਾਤ ਬਰਾਤੇ ਖੱਡੇ ਨਹੀਂ ਦਿਖਦੇ। ਭਰਾ ਨੇ ਦੱਸਿਆ ਕਿ ਵੀ ਕੌਰ ਨੇ ਦੱਸਿਆ ਕਿ ਵੀ ਹੱਥ ਮਾਰੀ ਵੀ ਇਹ ਖੱਡੇ ਨਹੀਂ, ਰਾਤ ਨੂੰ ਹਨੇਰਾ ਹੋਣ ਕਰਕੇ ਕਿ ਵੀ ਹਾਦਸੇ ਵਾਪਰਦੇ ਨੇ। ਤੇ ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਰਿਪੋਰਟ ਪੇਸ਼ ਕੀਤੀ ਗਈ ਹੈ। ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਜਲਦੀ ਇਹ ਇੱਥੋਂ ਦੇ ਐਮਐਲਏ ਸਾਹਿਬ ਤੇ ਨਗਰ ਕੌਂਸਲ ਦੇ ਅਧਿਕਾਰੀਆਂ ਤੱਕ ਸਾਡੀ ਆਵਾਜ਼ ਪਹੁੰਚੇ ਤੇ ਖੱਡੇ ਜਲਦੀ ਬੰਦ ਹੋਣ ਤੇ ਜਿਹੜੇ ਹਾਦਸੇ ਨੇ ਨਾ ਵਾਪਰ ਸਕਣ। ਤੇ ਹੋਰ ਭਰਾ ਨਾਲ ਵੀ ਗੱਲ ਕਰਦੇ ਹਾਂ।